ਕੱਲ੍ਹ ਕੋਈ ਐਸੀ ਅਣਹੋਣੀ ਹੋਈ ਕਿ ਪਸ਼ੂ ਜਿਹੜੇ ਆ ਉਹਨਾਂ ਵਿੱਚੋਂ ਛੇ ਪੰਜ ਡੰਗਰ ਜਿਹੜੇ ਆ ਉਹ ਦੁਨੀਆ ਤੋਂ ਕੂਚ ਕਰ ਗਏ, ਆਪਣੇ ਪ੍ਰਾਣ ਦੇ ਗਏ।
ਮਤਲਬ ਇਸ ਤਰ੍ਹਾਂ ਮਾਲ ਦਰਿਆ ਦੇ ਖੜਿਆ ਸੀ
ਹੂੰ
ਤੇ ਫੋਟ ਰਲ ਲੜ ਗਈ ਮਾਲ।
ਕੀ ਲੜ ਗਈ?
ਫੋਟ।
ਅੱਛਾ,
ਹਾਂ, ਜਿਹੜੀ ਚਰੀ ਦੀ ਫੋਟ ਹੁੰਦੀ।
ਚਰੀ ਦੀ ਫੋੜ ਹੁੰਦੀ।
ਮਿੰਟਾਂ 'ਚ ਮਰ ਗਏ।
ਹੂੰ ਕੋਈ ਨਹੀਂ, ਰੋਵੋ ਨਾ, ਵਾਹਿਗੁਰੂ ਕਿਰਪਾ ਕਰੂਗਾ। ਇਹ ਤੇ ਕੁਦਰਤ ਦਾ ਭਾਣਾ ਹੈ ਤੇ ਮੰਨਣਾ ਤੇ ਆਪਾਂ ਨੂੰ ਪੈਣਾ ਹੀ ਹੈ। ਪਿਛਲੇ ਲੰਮੇ ਸਮੇਂ ਤੋਂ ਫਿਰ ਦੁੱਧ ਤੇ ਹੀ ਚੱਲਦਾ ਸੀ ਕੰਮ।
ਮੈਂ ਸਾਡਾ ਪਿੱਛੋਂ ਦੁੱਧ ਹੀ ਸੀ।
ਪੈਲੀ ਕਿੰਨੀ ਕੁ ਆਪਣੇ ਕੋਲ?
ਮੇਰੇ ਕੋਲ ਡੇਢ ਕੁ ਕਿੱਲਾ।
ਡੇਢ ਕਿੱਲਾ ਪੈਲੀ, ਤੇ ਉਹਦੇ ਵਿੱਚ ਤਾਂ ਮਹਾ ਪਸ਼ੂਆਂ ਦਾ ਚਾਰਾ ਚੂਰਾ ਹੀ ਨਿਕਲਦਾ।
ਉਹ ਮਾਲ ਦਾ ਹੀ, ਮਾਲ ਦਾ ਚਾਰਾ।
ਕਿੰਨੀਆਂ ਮੱਝਾਂ ਸੀਗੀਆਂ?
ਪੰਜ ਆਈ ਪੰਜੇ ਸੂਣ ਵਾਲੀਆਂ ਟੁੱਕੀਆਂ ਤੇ ਉਹਦੇ ਤੇ ਗੁਜ਼ਾਰਾ ਹੈ, ਦੁੱਧ ਵੇਚ ਕੇ ਗੁਜ਼ਾਰਾ ਕਰਦੇ ਤੇ ਸਾਨੂੰ ਕੋਈ ਸਹਾਇਤਾ ਦਿੱਤੀ ਜਾਏ, ਸਾਡੇ ਤੇ ਕਿਰਪਾ ਕਰੋ।
ਪੰਜ ਮੱਝਾਂ ਸੀ। ਹਾਂ, ਉਹਦੇ ਤੇ ਗੁਜ਼ਾਰਾ ਹੈ। ਹੂੰ ਹਾਂ
ਵੀ ਘਾਹ ਦੇ ਵਿੱਚ ਛੱਡ ਦੇਣੀਆਂ ਤੇ ਫਿਰ ਰੱਜ ਜਾਣਗੀਆਂ ਤੇ ਸ਼ਾਮਾਂ ਨੂੰ ਲੈ ਕੇ ਆਉਣੀਆਂ।
ਹਾਂ ਜੀ
ਨਾ ਚਾਹ ਨਾ ਪਾਣੀ, ਸਾਰਾ ਦਿਨ ਦੋ ਰੋਟੀਆਂ ਬੰਨ੍ਹ ਕੇ ਤੇ ਬੜੀ ਮਿਹਨਤ ਕਰਕੇ ਪਾਲੀਆਂ ਬਹੁਤ ਜ਼ਿਆਦਾ।
ਹਾਂ ਹਾਂ
ਤੇ ਅੱਜ ਇੰਨਾ ਦੁੱਖ ਹੋਇਆ ਵਾ, ਰੋਜ਼ ਦਰਬਾਰ ਸਾਹਿਬ ਜਾਈਦਾ ਸੀ ਮੱਥਾ ਟੇਕਣ, ਅੱਜ ਜੀਅ ਨਹੀਂ ਕੀਤਾ।
ਭਾਈ ਬਸ ਇਹੋ ਹੀ ਆ, ਉਹਨਾਂ ਦੇ ਸਿਰ ਤੇ ਗੁਜ਼ਾਰਾ ਸਾਡਾ।
ਹੂੰ
ਉਹ ਸਾਨੂੰ ਗੱਲ ਨਹੀਂ ਕੋਈ ਵੀ ਆਉਂਦੀ।
ਘਰ ਦੇ ਵਿੱਚ ਬੱਚੇ ਕਿੰਨੇ ਨੇ?
ਬੱਚਾ ਹਜੇ ਕੋਈ ਨਹੀਂ ਹੋਇਆ।
ਹੂੰ
ਹਾਂਜੀ, ਦੋ ਤਿੰਨ ਬੇਟੀਆਂ ਰੱਬ ਨੇ ਦਿੱਤੀਆਂ ਸੀ, ਉਹ ਵੀ ਰੱਬ ਲੈ ਗਿਆ।
ਤਿੰਨ ਬੇਟੀਆਂ ਵੀ ਲੈ ਗਿਆ।
ਹਾਂਜੀ, ਸਾਡੇ ਤੇ ਦਿਮਾਗ ਹਿੱਲਣ ਜਿਹੜੇ ਨਾ ਹਿੱਲਣ ਨੂੰ ਫਿਰਨ ਡਏ।
ਹੂੰ
ਚੜ੍ਹਦੇ ਤਾਂ ਚੜ੍ਹਦੀ ਸਾਡੀ ਮੱਝ ਸੀ ਜਿਹੜੀ ਗਈ।
ਜੀ ਜੀ।
ਹਾਂਜੀ, ਢਾਈ ਢਾਈ ਲੱਖ ਵਾਲੀ ਮੱਝ ਸੀ ਸਾਡੀ। ਇੱਕ ਮੱਝ ਸਾਡੀ ਜਿਹੜੀ ਉਹ ਘੱਟੋ ਘੱਟ ਪੰਜ ਸਾਢੇ ਪੰਜ ਲੱਖ ਦੀ ਮੱਝ ਸੀ।
ਸੰਗਤ ਜੀ, ਅੱਜ ਦੀ ਵੀਡੀਓ ਕੁੱਤੀ ਵਾਲਾ ਪਿੰਡ ਆ, ਹਰੀਕੇ ਪੱਤਨ ਦੇ ਬਿਲਕੁਲ ਨੇੜੇ ਤੇੜੇ। ਇੱਕ ਪਾਸੇ ਸਭਰਾ ਪਿੰਡ ਹੈ ਤੇ ਇੱਕ ਪਾਸੇ ਹਰੀਕੇ ਪੱਤਨ ਹੈ। ਕੱਲ੍ਹ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਸੀ ਕਿ ਇੱਕ ਕਿਸਾਨ ਜਿਹਦੇ ਘਰ ਦੇ ਵਿੱਚ ਕੋਈ ਅੱਠ ਦਸ ਡੰਗਰ ਹੈਗੇ ਸੀਗੇ, ਜਿਹਦੇ ਨਾਲ ਉਹਦਾ ਗੁਜ਼ਾਰਾ ਚੱਲਦਾ ਸੀ। ਪੈਲੀ ਉਨੀ ਕੀ ਆ, ਕਿੱਲਾ ਡੇਢ ਕਿੱਲਾ ਪੈਲੀ, ਜਿਹਦੇ ਨਾਲ ਮਾਲ ਡੰਗਰ ਦਾ ਬਸ ਪੱਠੇ ਆ ਜਾਂਦੇ ਸੀ, ਤੂੜੀ ਆ ਜਾਂਦੀ ਸੀ, ਇੰਨਾ ਕੁ ਘਰ ਦਾ ਗੁਜ਼ਾਰਾ ਸੀ। ਵੱਡਾ ਪਰਿਵਾਰ ਹੈ ਤੇ ਦੁੱਧ ਦੇ ਨਾਲ ਇਹ ਘਰ ਦਾ ਗੁਜ਼ਾਰਾ ਚੱਲਦਾ ਸੀ। ਤੇ ਕੱਲ੍ਹ ਕੋਈ ਐਸੀ ਅਣਹੋਣੀ ਹੋਈ ਕਿ ਪਸ਼ੂ ਜਿਹੜੇ ਆ ਉਹਨਾਂ ਵਿੱਚੋਂ ਛੇ ਪੰਜ ਡੰਗਰ ਜਿਹੜੇ ਆ ਉਹ ਦੁਨੀਆ ਤੋਂ ਕੂਚ ਕਰ ਗਏ, ਆਪਣੇ ਪ੍ਰਾਣ ਦੇ ਗਏ, ਤੇ ਇੱਕ ਮੱਝ, ਇੱਕ ਦੋ ਮੱਝਾਂ ਹੋਰ ਅਜੇ ਉਹ ਵੀ ਬਹੁਤ ਜ਼ਿਆਦਾ ਬਿਮਾਰ ਨੇ। ਤੇ ਵੀਡੀਓ ਵਾਇਰਲ ਹੋ ਰਹੀ ਕਿ ਕਿਸਾਨ ਰੋ ਰਿਹਾ ਸੀਗਾ ਕਿ ਮੇਰੀ ਕੋਈ ਮਦਦ ਕਰੇ। ਇਹ ਕਿਸਾਨ ਨੂੰ ਅਸੀਂ ਹਮੇਸ਼ਾ ਹੀ ਅੰਨਦਾਤਾ ਮੰਨਦੇ ਆਏ ਵੀ ਕਿਸਾਨ ਜਿਹੜਾ ਵਾ ਦੂਜਿਆਂ ਨੂੰ ਦੇਣ ਵਾਲਾ ਹੈ, ਪਰ ਮੰਗਣ ਦੇ ਹਾਲਾਤ ਕਿਉਂ ਬਣ ਗਏ? ਕਿਸਾਨ ਸਾਡੇ ਨਾਲ ਆਓ, ਕਰਦੇ ਹਾਂ ਗੱਲਬਾਤ। ਵੀਰ ਜੀ, ਬਹੁਤ ਦੁੱਖ ਹੋਇਆ ਜੀ ਪਹਿਲਾਂ ਤਾਂ।
ਵੀਰ ਜੀ, ਇਸ ਤਰ੍ਹਾਂ ਗੱਲ ਆ ਵੀ ਮਾਲ ਤੇ ਗੁਜ਼ਾਰਾ।
ਹੂੰ
ਪੰਜੇ ਟੁੱਕੀਆਂ ਮਰੀਆਂ ਟੁੱਕੀਆਂ।
ਇਹ ਮਹੀਂ ਹਾੜ 'ਚ ਸੂੰਦੀਆਂ ਜਿਹੜੀਆਂ ਮਰੀਆਂ।
ਹੂੰ ਨਾਂ ਕੀ ਤੁਹਾਡਾ?
ਮੇਰਾ ਨਾਂ ਜੱਜ ਆ ਜੀ, ਪਿੰਡ ਕੁੱਤੀ ਵਾਲਾ, ਜੱਦੀ ਸਭਰਾਵਾਂ ਦੇ ਰਹਿਣ ਵਾਲੇ।
ਕੁੱਤੀ ਵਾਲਾ। ਅੱਛਾ ਅੱਛਾ।
ਮਤਲਬ ਇਸ ਤਰ੍ਹਾਂ ਮਾਲ ਦਰਿਆ ਦੇ ਖੜਿਆ ਸੀ
ਹੂੰ
ਤੇ ਫੋਟ ਰਲ ਲੜ ਗਈ ਮਾਲ ਨੂੰ।
ਕੀ ਲੜ ਗਈ?
ਫੋਟ ਆ, ਜਿਹੜੀ ਚਰੀ ਦੀ ਫੋਟ ਹੁੰਦੀ,
ਅੱਛਾ, ਚਰੀ ਦੀ ਫੋੜ ਹੁੰਦੀ।
ਮਿੰਟਾਂ 'ਚ ਮਰ ਗਈਆਂ।
ਅੱਛਾ, ਤੁਹਾਡੇ ਵੇਂਦੇ ਵੇਂਦੇ ਹੀ?
ਵੀ ਡਾਕਟਰ ਲਿਆਂਦੇ ਬੜੇ, ਬੋਤਲਾਂ ਲੱਗੀਆਂ, ਨਹੀਂ ਬਚੇ।
ਅੱਛਾ,
ਹੁਣ ਇਹ ਵੀ ਮਾਲ ਢਿੱਲਾ, ਇਹ ਸਾਰੀਆਂ ਹਾੜ 'ਚ ਸੂੰਦੀਆਂ।
ਹਾਰਟ ਸੁਣੀ ਹੈ।
ਤੇ ਇਸ ਤਰ੍ਹਾਂ ਵੀ ਚਲੋ ਜੋ ਪਰਮੇਸ਼ਰ ਦੇ ਹੱਥ 'ਚ
ਹੂੰ ਡਾਕਟਰਾਂ ਦੀ ਟੀਮ ਆਈ ਸੀਗੇ?
ਆ। ਡਾਕਟਰ ਚਾਰ ਲੱਗੇ ਰਹੇ, ਨਹੀਂ ਬਚੀਆਂ ਉਹਨਾਂ ਤੋਂ।
ਨਹੀਂ ਬਚੀ। ਘਰ ਦਾ ਗੁਜ਼ਾਰਾ ਫਿਰ ਦੁੱਧ ਤੋਂ ਹੀ ਸੀ?
ਇਸ ਤਰ੍ਹਾਂ ਟਾਈਮ ਪਾਸ।
ਹੂੰ ਕੋਈ ਨਹੀਂ, ਰੋਵੋ ਨਾ, ਵਾਹਿਗੁਰੂ ਕਿਰਪਾ ਕਰੂਗਾ, ਕਿਉਂਕਿ ਵੇਖੋ ਕਿਸੇ ਦੇ ਵੱਸ ਦੀ ਗੱਲ ਨਹੀਂ, ਇਹ ਤੇ ਕੁਦਰਤ ਦਾ ਭਾਣਾ ਹੈ ਤੇ ਮੰਨਣਾ ਤੇ ਆਪਾਂ ਨੂੰ ਪੈਣਾ ਹੀ ਹੈ। ਤੇ ਫਿਰ ਵੀ ਕੋਈ ਗੱਲ ਨਹੀਂ, ਪ੍ਰਮਾਤਮਾ ਜਿਹੜਾ ਨਾ ਬੜਾ ਦਿਆਲੂ ਆ, ਹੋ ਸਕਦਾ ਉਹਨੇ ਕੋਈ ਹੋਰ ਰਸਤਾ ਬਣਾਇਆ ਹੋਵੇ।
ਉਸ ਤਰ੍ਹਾਂ ਦੇ ਰੱਬ ਤੇ ਮੇਰਾ ਹੀ ਆ।
ਹਾਂ,
ਉਹ ਤੇ ਚਲੋ ਜੋ ਭਾਣਾ ਉਹਦਾ ਹੋਰ ਦੇ ਦੂ।
ਕੀ ਕਹੀਏ ਜੀ, ਆ ਕੁਛ ਗੱਲਾਂ ਕਰਨ ਵਾਲੀਆਂ ਨਹੀਂ ਆ, ਕਿਉਂਕਿ ਇੱਕ ਜਿਹਨੂੰ ਕਹਿ ਦਈਏ ਕਿ ਪੁੱਤਾਂ ਵਾਂਗੂ ਪਾਲੀਆਂ। ਕਈ ਵਾਰੀ ਬੰਦਾ ਸੋਚਦਾ ਕਿ ਇੱਕ ਹੀ ਵਾਰੀ ਪਸ਼ੂ ਚੰਗੇ ਨਿਕਲ ਆਉਣਗੇ, ਕੋਈ ਇੱਕ ਅੱਧਾ ਵੇਚ ਕੇ ਕੋਈ ਘਰ ਬਣਾ ਲੂਗਾ, ਕੋਈ ਬੇਟੀ ਦਾ ਵਿਆਹ ਕਰ ਲੂਗਾ। ਕਿਸਾਨ ਦੇ ਤੇ ਹਮੇਸ਼ਾ ਹੀ ਇਹੋ ਹੀ ਕਾਰੋਬਾਰ ਰਹੇ ਨੇ। ਤੇ ਅੱਜ ਦੁੱਖ ਦੀ ਘੜੀ ਦੇ ਵਿੱਚ ਬਹੁਤ ਹੀ ਅਫਸੋਸ ਹੋ ਰਿਹਾ ਹੈ ਕਿ ਇਸ ਪਰਿਵਾਰ ਦੇ ਨਾਲ ਇਹ ਗੱਲ ਹੋ ਰਹੀ। ਬਾਈ ਜੀ, ਪਿਛਲੇ ਲੰਮੇ ਸਮੇਂ ਤੋਂ ਫਿਰ ਦੁੱਧ ਤੇ ਹੀ ਚੱਲਦਾ ਸੀ ਕੰਮ?
ਮੈਂ ਸਾਡਾ ਪਿੱਛੋਂ ਦੁੱਧ ਹੀ ਜੀ।
ਪੈਲੀ ਕਿੰਨੀ ਕੁ ਆਪਣੇ ਕੋਲ?
ਮੇਰੇ ਕੋਲ ਡੇਢ ਕੁ ਕਿੱਲਾ
ਡੇਢ ਕਿੱਲਾ ਪੈਲੀ, ਤੇ ਉਹਦੇ ਵਿੱਚ ਤਾਂ ਮਹਾ ਪਸ਼ੂਆਂ ਦਾ ਚਾਰਾ ਚੂਰਾ ਹੀ ਨਿਕਲਦਾ ਹਨਾ, ਤੇ ਕੋਈ ਖਾਣ ਜੋਗੀ ਕਣਕ ਹੋ ਜਾਂਦੀ ਹੋਊਗੀ।
ਉਹ ਮਾਲ ਦਾ ਹੀ, ਮਾਲ ਦਾ ਚਾਰਾ। ਹਾਂਜੀ, ਆਹੋ, ਕੋਈ ਕੋ ਪੱਠੇ ਬੀਜ ਲਈ, ਥੋੜ੍ਹੀ ਬਹੁਤੀ ਕਣਕ ਬੀਜ ਲਈ, ਟਾਈਮ ਪਾਸ ਕਰੀਦਾ।
ਹੂੰ ਟਾਈਮ ਪਾਸ ਕਰਦੇ। ਕੋਈ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ ਬਹੁਤ ਮਦਦ ਕਰਦੇ ਨੇ ਲੋਕਾਂ ਦੀ, ਹੈ, ਤੇ ਤੁਸੀਂ ਸਾਡੇ ਮਾਧਿਅਮ ਰਾਹੀਂ ਕਹਿ ਸਕਦੇ ਹੋ ਕਿ ਉਹ ਤੁਹਾਡੀ ਕੋਈ ਮਦਦ ਜ਼ਰੂਰ ਕਰਨਗੇ।
ਚਲੋ ਉਹ ਤੇ ਉਹਨਾਂ ਦੀ ਮਰਜ਼ੀ ਆ, ਉਹ ਰੱਬ ਦੇ ਵੱਸ ਆ ਜਾਂ ਉਹਨਾਂ ਦੇ ਵੱਸ ਆ, ਆਪਾਂ ਕੀ ਆਖ ਸਕਦੇ
ਹੂੰ ਬਿਲਕੁਲ। ਹੂੰ ਤੁਹਾਡਾ ਕੋਈ ਮੋਬਾਈਲ ਨੰਬਰ ਹੈਗਾ?
ਹੈਗਾ।
ਬੋਲਿਓ, ਮੋਬਾਈਲ ਨੰਬਰ ਬੋਲ ਦਿਓ।
ਇਕਿਆਸੀ ਚਾਰ ਪੈਂਹਠ ਛਿਹੱਤਰ ਇੱਕ ਸਤਾਈ,
ਹੂੰ ਛਿਹੱਤਰ ਇੱਕ ਸਤਾਈ, ਦੁਬਾਰਾ ਬੋਲ ਦਿਓ।
ਇਕਿਆਸੀ ਚਾਰ ਪੈਂਹਠ ਛਿਹੱਤਰ ਇੱਕ ਸਤਾਈ।
ਹੂੰ ਠੀਕ। ਸੋ ਦੋਸਤੋ, ਅਸੀਂ ਆਪਣੇ ਮਾਧਿਅਮ ਰਾਹੀਂ ਇਹ ਬੇਨਤੀ ਕਰਾਂਗੇ, ਯਾਰ ਬੜੇ ਬੜੇ ਲੰਗਰ ਲਾਉਂਦੇ ਹੋ, ਬੜੇ ਬੜੇ ਦਾਨ ਪੁੰਨ ਕਰਦੇ ਹੋ। ਖਾਲਸਾ ਏਡ ਵਾਲੇ ਸਾਡੇ ਬਾਈ ਬਹੁਤ ਜ਼ਿਆਦਾ ਦੂਰ ਦੂਰ ਤੱਕ ਲੰਗਰ ਲੈ ਕੇ ਪਹੁੰਚ ਜਾਂਦੇ ਨੇ। ਬਹੁਤ ਸਾਰੀਆਂ ਸੇਵਾਵਾਂ ਕਿਸਾਨਾਂ ਦੀ ਉਹਨਾਂ ਨੇ ਮਦਦ ਬੜੀ ਕੀਤੀ ਹੈ। ਪਿਛਲੇ ਹੜ੍ਹਾਂ ਦੇ ਸੀਜ਼ਨ ਦੇ ਵਿੱਚ ਵੀ ਕਈਆਂ ਦੀ ਪੈਲੀ ਜਿਹੜੀ ਦੱਬੀ ਗਈ ਸੀ ਉਹ ਰੇਤ ਦੇ ਨਾਲ, ਉਹ ਬਣਾ ਕੇ ਗਏ ਨੇ। ਅੱਜ ਵੀ ਇਸ ਕਿਸਾਨ ਨੂੰ ਤੁਹਾਡੀ ਲੋੜ ਹੈ। ਸਭਰਾਵਾਂ ਪਿੰਡ ਦੇ ਵਿੱਚ, ਇਹ ਨਾਲ ਕੁੱਤੀ ਵਾਲਾ ਪਿੰਡ ਹੈ, ਤੇ ਇੱਥੇ ਪਹੁੰਚ ਕੇ ਇਸ ਕਿਸਾਨ ਦੀ ਮਦਦ ਜ਼ਰੂਰ ਕਰੋ। ਆਪਾਂ ਬਾਪੂ ਜੀ ਦੇ ਨਾਲ ਵੀ। ਬਾਪੂ ਜੀ, ਤੁਹਾਡਾ ਬੇਟਾ ਇਹ?
ਹਾਂਜੀ।
ਤੇ ਕਿੰਨੀਆਂ ਮੱਝਾਂ ਸੀਗੀਆਂ?
ਪੰਜ।
ਪੰਜ ਮੱਝਾਂ ਸੀ।
ਆਈ ਪੰਜੇ ਸੂਣ ਵਾਲੀਆਂ ਟੁਕੀਆਂ ਤੇ ਉਹਦੇ ਤੇ ਗੁਜ਼ਾਰਾ ਹੈ, ਦੁੱਧ ਵੇਚ ਕੇ ਗੁਜ਼ਾਰਾ ਕਰਦੇ।
ਹਾਂ, ਉਹਦੇ ਤੇ ਗੁਜ਼ਾਰਾ ਹੈ। ਹੂੰ, ਚਲੋ ਕੋਈ ਨਹੀਂ, ਤੁਸੀਂ ਰੋਵੋ ਨਾ।
ਤੇ ਉਹ ਸਾਡਾ ਰੋਟੀ ਉਹ ਫਸ ਗਈ
ਤੇ ਹੂੰ, ਅੱਜ ਦੁੱਖ ਹੋ ਰਿਹਾ।
ਤੇ ਸਾਨੂੰ ਕੋਈ ਸਹਾਇਤਾ ਦਿੱਤੀ ਜਾਏ, ਸਾਡੇ ਤੇ ਕਿਰਪਾ ਕਰੋ।
ਹੂੰ ਹੂੰ,
ਇਹੋ ਮੰਗ ਸਾਡੀ।
ਇਹੋ ਮੰਗ ਹੈ।
ਹਾਂਜੀ।
ਸੋ ਦੋਵੇਂ ਜੀ ਜੀ
ਜੇ ਨਹੀਂ ਤੇ ਕਹਿਣਾ ਪੋਤਰਾ ਨੌਕਰੀ ਕਰਾ ਦਿਓ, ਕਿਹੜੇ ਰੋਟੀ ਖਾਊ।
ਹਾਂ, ਘਰ ਵਿੱਚ ਨੌਕਰੀ ਕੋਈ ਨਹੀਂ।
ਇੰਨੀ ਇੰਨੀ ਕਿਰਪਾ ਕਰ ਦਿਓ।
ਹੂੰ, ਕਿੰਨੇ ਪ- ਪਰਿਵਾਰ ਚ ਕਿੰਨੇ ਜੀ ਆ?
ਹੈਂ,
ਜੀ ਕਿੰਨੇ ਆ ਪਰਿਵਾਰ ਦੇ?
ਅਸੀਂ ਤਿੰਨ ਚਾਰ ਪੰਜ ਚਾਰ ਜੀ ਹਾਂ।
ਪੰਜ ਚਾਰ ਜੀ ਹੋ।
ਹਾਂਜੀ
ਠੀਕ ਆ, ਔਖਾ ਹੋ ਗਿਆ ਨਾ।
ਹਾਂਜੀ।
ਸੋ ਸਾਡੇ ਨਾਲ ਮਾਤਾਵਾਂ ਵੀ ਨੇ, ਆਪਾਂ ਉਹਨਾਂ ਨਾਲ ਵੀ। ਮਾਤਾ ਜੀ, ਤੁਸੀਂ ਚਾਹੁੰਦੇ ਸੀ ਮੱਝਾਂ ਦੀ ਸੇਵਾ ਤੁਸੀਂ ਕਰਦੇ ਸੀ, ਤੇ ਔਖਾ ਹੋ ਗਿਆ ਹੁਣ।
ਹਾਂਜੀ। ਬਹੁਤ ਜ਼ਿਆਦਾ।
ਇੱਕ ਨਾ ਕਈ ਵਾਰੀ ਮੈਂ ਆਪਾਂ ਵੀਡੀਓ ਦੇਖਦੇ ਨੇ, ਪਸ਼ੂਆਂ ਦਾ ਪਿਆਰ ਬੜਾ ਹੁੰਦਾ ਘਰ ਦੀਆਂ ਬੀਬੀਆਂ ਨਾਲ,
ਇਹ
ਬੱਚਿਆਂ ਨਾਲੋਂ ਜ਼ਿਆਦਾ
ਹੈਨਾ
ਪੁੱਤਾਂ ਪੁੱਤਾਂ ਵਾਂਗੂ ਪਾਲੀ ਦੀਆਂ ਮੱਝਾਂ, ਬਹੁਤ
ਪਿਆਰ।
ਜੀ।
ਜ਼ਿਆਦਾ ਔਖਾ ਕੰਮ, ਇਹਨਾਂ ਦੇ ਸਿਰ ਤੇ ਉੱਡੇ ਫਿਰੀਦਾ।
ਹੂੰ,
ਬਹੁਤ ਜ਼ਿਆਦਾ।
ਬਹੁਤ ਦੁੱਖ ਹੋਇਆ ਹੈ।
ਫਿਰ ਥਾੜ ਦਾ ਇਲਾਕਾ ਜਿਹੜਾ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਜੀ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਥਾੜ ਦਾ ਇਲਾਕਾ ਜਿਹੜਾ ਹੈ ਇਸ ਤਰ੍ਹਾਂ ਪਸ਼ੂਆਂ ਦੇ ਸਿਰ ਤੇ ਹੀ ਹੈ, ਤਾਂ ਕਿ ਕਦੀ ਪਾਣੀ ਆ ਗਿਆ, ਮਾਰੀ ਗਈ ਫਸਲ, ਜਿਹੜੀ ਕਿੱਲਾ ਸਵਾ ਕਿੱਲਾ ਪੈਲੀ ਆ, ਉਹਦੇ ਵਿੱਚ ਕੀ ਕੋ ਕਰ ਲੂਗਾ?
ਹਾਂ, ਹੂੰ ਹੂੰ,
ਰਿਸ਼ਤੇਦਾਰੀਆਂ ਨਾਲ ਵਰਤੂ, ਘਰ ਵਰਤੂ, ਕਿੰਨੀ ਮਹਿੰਗਾਈ ਆ, ਕੀ ਕਰੂਗਾ?
ਬਿਲਕੁਲ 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 ਬਿਲਕੁਲ।
ਤੇ ਬੱਚਿਆਂ ਵਾਂਗੂ ਇਹ ਬੱਚੇ ਨੇ ਵਿਚਾਰੇ ਨੇ ਸੁੱਕੀਆਂ ਰੋਟੀਆਂ ਉੱਥੇ ਸੁੱਕ ਜਾਣੀਆਂ ਦਰਿਆ ਦੇ ਕੰਢੇ ਲਿਜਾ ਕੇ ਉਹਨਾਂ ਨੂੰ ਪੈਲੀ ਥੋੜ੍ਹੀ ਕਰਕੇ ਉੱਥੇ ਚਾਰਾ ਚਾਰਨਾ, ਵੀ ਘਾਹ ਦੇ ਵਿੱਚ ਛੱਡ ਦੇਣੀਆਂ ਤੇ ਵੀ ਰੱਜ ਜਾਣਗੀਆਂ ਤੇ ਸ਼ਾਮਾਂ ਨੂੰ ਲੈ ਕੇ ਆਉਣੀਆਂ।
ਹਾਂ ਹਾਂ ਹਾਂ, ਜੀ,
ਨਾ ਚਾਹ ਨਾ ਪਾਣੀ, ਸਾਰਾ ਦਿਨ ਦੋ ਰੋਟੀਆਂ ਬੰਨ੍ਹ ਕੇ ਤੇ ਬੜੀ ਮਿਹਨਤ ਕਰਕੇ ਪਾਲੀਆਂ ਬਹੁਤ ਜ਼ਿਆਦਾ।
ਹਾਂ ਹਾਂ,
ਤੇ ਅੱਜ ਇੰਨਾ ਦੁੱਖ ਹੋਇਆ ਵਾ, ਰੋਜ਼ ਦਰਬਾਰ ਸਾਹਿਬ ਜਾਈਦਾ ਸੀ ਮੱਥਾ ਟੇਕਣ, ਅੱਜ ਜੀਅ ਨਹੀਂ ਕੀਤਾ ਤੇ ਮਨ ਇੰਨਾ ਦੁਖੀ ਹੋਇਆ ਵੀ ਕਿੰਨਾ ਵੱਡਾ ਘਾਟਾ ਪੈ ਗਿਆ।
ਹੂੰ, ਜੀ ਜੀ,
ਤੇ ਇਹਨਾਂ ਦੇ ਸਿਰ ਤੇ ਹੀ ਕਿਸੇ ਤੋਂ ਫੜੀਦਾ ਤਾਂ ਆਖੀਦਾ ਤੁਹਾਨੂੰ ਦੋਧੀ ਤੋਂ ਲੈ ਕੇ ਦੇ ਦਾਂਗੇ। ਤੇ ਫਿਰ ਇਹ ਇਲਾਕਾ ਜਿਹੜਾ ਇਹ ਸਭ ਨੂੰ ਪਤਾ ਹੈ ਕਿ ਬਹੁਤ ਪਿੱਛੇ ਜਾ ਰਿਹਾ ਵਾ, ਤਾਂ ਕਿ ਹਰ ਸਾਲ ਹੀ ਪਾਣੀ ਆ ਜਾਂਦਾ ਸਾਉਣ ਦੇ ਵਿੱਚ ਤੇ ਫਸਲ ਜਿਹੜੀ ਉਹ ਜਿਹੜੀ ਕਿੱਲਾ ਸਵਾ ਕਿੱਲਾ ਹੁੰਦੀ ਉਹ ਮਰ ਜਾਂਦੀ ਹੈ।
ਹਾਂ ਬਿਲਕੁਲ। ਹੂੰ ਹੂੰ, ਸਹੀ ਹੈ।
ਤੇ ਉਹ ਕਰਨਾ ਤਾਂ ਗੁਜ਼ਾਰਾ ਫਿਰ ਦੁੱਧ ਤੇ ਹੀ ਆ, ਤੇ ਇਹ ਵੀ ਨਾ ਰਿਹਾ ਕੰਮ, ਪਤਾ ਨਹੀਂ ਕੀ ਕੌਗਤ ਵਰਤਿਆ, ਕੋਈ ਸਮਝ ਨਹੀਂ ਲੱਗੀ।
ਹੂੰ, ਸਹੀ ਹੈ। ਜੀ ਜੀ ਜੀ। ਅ- ਅਕਸਰ ਆਪਾਂ ਦੇਖਦੇ ਹਾਂ ਵੀ ਛੋਟੇ ਛੋਟੇ ਬੱਚੇ ਜਿਹੜੇ ਉਹ ਛੋਟੇ ਕਟੜੂਆਂ ਨਾਲ, ਵੱਛਿਆਂ ਨਾਲ ਖੇਡਦੇ ਹਨ।
ਤੇ ਬਹੁਤ ਹਾਂ ਖੇਡਦੇ ਆ ਖੇਡਦੇ ਆ ਨਿੱਕੇ ਬੱਚੇ ਜਿਹੜੇ, ਉਹਨਾਂ ਦੀ ਖੇਡ ਹੁੰਦੀ ਆ, ਕੱਟੀਆਂ ਕੱਟੇ ਗਲ ਨਾਲ ਲਾਉਂਦੇ ਆ।
ਹਾਂ ਹਾਂ,
ਤੇ ਪਰਿਵਾਰ ਵੀ ਜਿਹੜਾ ਇਹਨਾਂ ਨੂੰ ਬੜਾ ਪਿਆਰ ਕਰਦਾ ਵਾ ਵੀ ਸਾਡਾ ਰੋਟੀ ਇਹਦੇ ਤੇ ਆ, ਔਰ ਕਿੱਲੇ ਸਵਾ ਕਿੱਲੇ ਤੇ ਤੇ ਰੋਟੀ ਉਹ ਨਹੀਂ ਪੂਰੀ ਹੁੰਦੀ।
ਹੂੰ। ਨਹੀਂ ਜੀ ਨਹੀਂ, ਸਵਾ ਕਿੱਲੇ ਨਾਲ ਕਿੱਥੋਂ ਕਿਸਾਨ ਐਡਾ ਪ- ਪਰਿਵਾਰ ਨੂੰ ਪਾਲਣਾ।
ਇਹ ਜਿਹੜਾ ਘਾਟਾ ਹੈ ਬੜਾ ਬਹੁਤ ਜ਼ਿਆਦਾ ਪਿਆ ਵਾ। ਇਹ ਕੁਛ ਨਾ ਕੁਛ ਸਰਕਾਰ ਹੀ ਮਦਦ ਕਰ ਸਕੇ ਜਾਂ ਕੋਈ ਖਾਲਸਾ ਐਡ ਵਾਲੇ ਕਰ ਸਕਣ।
ਹਾਂ,
ਤੇ ਬੱਚਾ ਬਹੁਤ ਡੋਲਿਆ ਵਾ।
ਤੁਸੀਂ ਸਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਜਾਂ ਸੰਸਥਾਵਾਂ ਨੂੰ ਕਹਿ ਸਕਦੇ ਹੋ।
ਤੇ ਹਾਂ ਹਾਂ, ਕਹਿ ਸਕਦੇ ਹਾਂ, ਕੁਛ ਨਾ ਕੁਛ ਕਰ ਸਕਦੇ ਹਾਂ।
ਜੀ।
ਤੇ ਜੀ ਬਹੁਤ ਡੋਲੇ ਪਏ ਆ ਤੇ ਹੈ ਵੀ ਆ, ਮਨ ਹਿੱਲਣ ਵਾਲੀ ਗੱਲ ਬਣੀ ਪਈ ਆ।
ਜੀ ਜੀ ਬਿਲਕੁਲ ਬਿਲਕੁਲ।
ਹਾਂ, ਬਹੁਤ ਜ਼ਿਆਦਾ।
ਹਾਂਜੀ ਹਾਂਜੀ ਭੈਣ ਜੀ, ਕੁਝ ਕਹਿਣਾ ਚਾਹੁੰਦੇ ਹੋ?
ਭਾਈ ਬਸ ਇਹੋ ਹੀ ਆ, ਉਹਨਾਂ ਦੇ ਸਿਰ ਤੇ ਗੁਜ਼ਾਰਾ ਸਾਡਾ।
ਹੂੰ।
ਤੇ ਉਹ ਸਾਨੂੰ ਗੱਲ ਨਹੀਂ ਕੋਈ ਵੀ ਆਉਂਦੀ।
ਗੱਲ ਕੀ ਹੋਣੀ ਜੇ ਮਨ ਹੀ ਦੁਖੀ।
ਸਾਡਾ ਤੇ ਸਿਰ ਤੇ ਉਹਨਾਂ ਦੇ ਗੁਜ਼ਾਰਾ, ਅਸੀਂ ਤੇ ਉਹਨਾਂ ਸਿਰ ਤੇ ਉੱਡਦੇ ਫਿਰਦੇ।
ਜੀ ਜੀ। ਘਰ ਦੇ ਵਿੱਚ ਬੱਚੇ ਕਿੰਨੇ ਨੇ?
ਬੱਚਾ ਹਜੇ ਕੋਈ ਨਹੀਂ ਹੋਇਆ।
ਹੂੰ।
ਹਾਂਜੀ।
ਠੀਕ ਹੈ।
ਦੋ ਤਿੰਨ ਬੇਟੀਆਂ ਰੱਬ ਨੇ ਦਿੱਤੀਆਂ, ਉਹ ਵੀ ਰੱਬ ਲੈ ਗਿਆ।
ਤਿੰਨ ਬੇਟੀਆਂ ਵੀ ਲੈ ਗਿਆ।
ਹਾਂਜੀ।
ਹੂੰ।
ਤੇ ਅਸੀਂ ਤੇ ਇਹਨਾਂ ਨੂੰ ਅਸੀਂ ਆਖਦੇ ਹਾਂ ਵੀ ਚਲੋ ਫਸਲਵਾੜੀ ਆਈ ਸਾਲ ਹੀ ਮਾਰੀ ਜਾਂਦੀ ਹੈ।
ਹੂੰ। ਤੁਹਾਡੇ ਔਲਾਦ ਹੀ ਨਹੀਂ ਹੈਗੀ?
ਨਹੀਂ।
ਅੱਛਾ, ਤੇ ਮਾਲ ਡੰਗਰ ਨਾਲ ਹੀ ਗੁਜ਼ਾਰਾ ਜੀ?
ਮਾਲ ਡੰਗਰ ਨਾਲ ਹੀ।
ਹੋਏ ਹੋਏ,
ਇਹ ਅਸੀਂ ਕਿਹਾ ਚੱਲ ਕੋਈ ਸਾਨੂੰ ਮੀਡੀਆ ਤੇ ਵੀ ਦੱਸ ਦੇ, ਕੋਈ ਦੱਸ ਦੇ ਸਾਡੀਆਂ ਮਹੀਆਂ ਬਚ ਜਾਣ, ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ ਹੋਇਆ। ਹੁਣ ਕੀ ਮੰਗ ਕਰਦੇ ਹੋ, ਕੀ ਮੰਗ ਕਰਦੇ ਹੋ?
ਰੱਬ ਲੈ ਗਿਆ। ਸਾਡੀ ਜੋ ਕੋਈ ਮਦਦ ਕਰ ਸਕਦਾ ਉਹ ਕਰੇ, ਵੀਰ ਭਰਾ ਜੋ ਵੀ ਭੈਣ ਭਰਾ ਵਾ, ਸਾਡੀ ਮਦਦ ਜ਼ਰੂਰ ਕਰਨ।
ਹੂੰ। ਹੂੰ।
ਹਾਂਜੀ, ਇਹ ਕਹਿਣਾ ਚਾਹੁੰਦੇ ਅਸੀਂ।
ਚਲੋ ਚਲੋ ਅਸੀਂ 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 ਇਹ ਘਾਟਾ ਪੂਰਾ ਤਾਂ ਨਹੀਂ ਕਰ ਸਕਦੇ, ਪਰ ਇੱਕ ਜ਼ਰੀਆ ਜ਼ਰੂਰ ਆ ਕਿ ਅ, ਲੋਕਾਂ ਤੱਕ ਤੁਹਾਡੀ, ਅ, ਸਮਾਜ ਸੇਵੀਆਂ ਤੱਕ ਤੁਹਾਡੀ ਆਵਾਜ਼ ਪਹੁੰਚਾ ਸਕੀਏ। ਬਹੁਤ ਸਾਰੇ ਦਾਨੀ ਬੈਠੇ ਨੇ।
ਹਾਂਜੀ, ਅਸੀਂ ਬਹੁਤ ਦੁਖੀ ਹੋਏ ਪਏ।
ਜੀ।
ਹਾਂਜੀ।
ਸੋ ਸੰਗਤ ਜੀ, ਜੀ ਜੀ।
ਇਹਨਾਂ ਸੇ ਅਸੀਂ ਤੇ ਇੰਨਾ ਦੁਖੀ ਆ ਨਾ, ਕੋਈ ਅੰਤ ਹੀ ਨਹੀਂ। ਸਾਡੇ ਤੇ ਦਿਮਾਗ ਹਿੱਲੇ ਜਿਹੜੇ ਨਾ ਹਿੱਲਣ ਨੂੰ ਫਿਰਨ ਡਏ।
ਹੂੰ।
ਚੜ੍ਹਦੇ ਤੇ ਚੜ੍ਹਦੀ ਸਾਡੀ ਮੱਝ ਸੀ ਜਿਹੜੀ ਗਈ।
ਜੀ ਜੀ।
ਹਾਂਜੀ, ਢਾਈ ਢਾਈ ਲੱਖ ਵਾਲੀ ਮੱਝ ਸੀ ਸਾਡੀ।
ਓਹੋ।
ਪਾਲੀਆਂ ਬੜੀਆਂ ਔਖੀਆਂ,
ਬਹੁਤ ਔਖੀਆਂ ਸੀ ਪਾਲੀਆਂ ਬੁਰਕੀਆਂ ਦੇ ਦੇ।
ਹੂੰ।
ਘਰ ਰਹਿ ਰਹਿ ਕੇ ਦਰਿਆ ਦੇ ਕੰਢੇ।
ਇੱਕ ਮੱਝ ਸਾਡੀ ਜਿਹੜੀ ਉਹ ਘੱਟੋ ਘੱਟ ਪੰਜ ਸਾਢੇ ਪੰਜ ਲੱਖ ਦੀ ਮੱਝ ਸੀ।
ਹੂੰ।
ਅੱਗੇ ਤੁਸੀਂ ਵੀ ਉੱਥੇ ਵੇਖ ਚੁੱਕੇ ਜੇ।
ਜੀ ਜੀ ਵੇਖਿਆ ਬਿਲਕੁਲ।
ਹਾਂਜੀ, ਬਹੁਤ ਮੰਦੀ ਹਾਲਤ ਨਾਲ ਮਰੀਆਂ।
ਹੂੰ। ਸੋ ਸੰਗਤ ਜੀ, ਅ, ਸ਼ਾਇਦ ਹੁਣ ਮੇਰੇ ਕੋਲ ਵੀ ਕੋਈ ਅਲਫਾਜ਼ ਨਹੀਂ ਆ, ਕਿਉਂਕਿ ਪਰਿਵਾਰ ਜਿਹੜਾ ਰੋ ਰਿਹਾ ਹੈ ਤੇ ਦੁਖੀ ਪਰਿਵਾਰ ਹੈ, ਘਰ ਦੇ ਵਿੱਚ ਔਲਾਦ ਵੀ ਕੋਈ ਨਹੀਂ, ਤੇ ਇਹਨਾਂ ਅ, ਬੇਜ਼ੁਬਾਨਾਂ ਦੇ ਨਾਲ ਇਹਨਾਂ ਦਾ ਮੋਹ ਸੀ, ਪਿਆਰ ਸੀਗਾ, ਤੇ ਅੱਜ ਉਹ ਵੀ ਦੁਨੀਆ ਤੋਂ ਕੂਚ ਕਰ ਗਈਆਂ ਨੇ। ਸੋ ਮੈਂ ਇਹ ਬੇਨਤੀ ਕਰਾਂਗਾ ਵੀ ਪਹਿਲੀ ਤਾਂ ਗੱਲ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ ਯਾਰ। ਬਹੁਤ ਸਾਰੇ ਸਾਡੇ ਦਾਨੀ ਵੀਰ, ਸਾਡੀਆਂ ਸਿੱਖ ਸੰਸਥਾਵਾਂ, ਸਾਡੇ ਅ, ਐਨ ਆਰ ਆਈ ਭਰਾ ਬੈਠੇ ਨੇ ਜਿਹੜੇ ਬਹੁਤ ਦਾਨ ਪੁੰਨ ਕਰਦੇ ਨੇ। ਪਿੱਛੇ ਜੇ ਵੀਡੀਓ ਵੀ ਚੱਲੀਆਂ ਸੀ, ਕਿਸੇ ਗਰੀਬ ਦੀ ਮੱਝ ਮਰ ਗਈ ਤੇ ਉਧਰ ਮੱਝ ਲੈ ਕੇ ਪਹੁੰਚ ਗਏ, ਇੱਕ ਦੀਆਂ ਬੱਕਰੀਆਂ ਮਰ ਗਈਆਂ, ਉਧਰ ਬੱਕਰੀਆਂ ਲੈ ਕੇ ਪਹੁੰਚ ਗਏ। ਤੋਂ ਮੈਂ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਵੀ ਜ਼ਰੂਰ ਬਾਂਹ ਆਪਾਂ ਫੜਨੀ ਹੈ। ਬਾਈ ਜੀ ਨੇ ਮੋਬਾਈਲ ਨੰਬਰ ਦੱਸ ਵੀ ਦਿੱਤਾ ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਸਕਰੀਨ ਦੇ ਉੱਪਰ ਇਹਨਾਂ ਦਾ ਮੋਬਾਈਲ ਨੰਬਰ ਚਲਾ ਵੀ ਦਈਏ। ਤੇ ਕੁੱਤੀ ਵਾਲਾ ਇਹ ਪਿੰਡ ਆ ਤੇ ਸਭਰਾਵਾਂ ਦੇ ਬਿਲਕੁਲ ਨੇੜੇ, ਉਧਰੋਂ ਇੱਕ ਪਾਸੇ ਹਰੀਕੇ ਪੱਤਨ ਹੈ ਤੇ ਇੱਕ ਪਾਸੇ ਸਭਰਾ ਪਿੰਡ ਹੈ। ਤੇ ਕਿਸਾਨ ਵੀਰ ਦੀਆਂ ਛੇ ਮੱਝਾਂ ਜਿਹੜੀਆਂ ਪੁੱਤਾਂ ਵਾਂਗੂ ਪਾਲੀਆਂ, ਦੁਧਾਰੂ, ਡੇਢ ਡੇਢ ਦੋ ਦੋ ਲੱਖ ਦੀ ਇੱਕ ਮੱਝ ਤੁਹਾਨੂੰ ਪਤਾ ਮਿਲਦੀ ਹੈ। ਤੇ ਭੈਣ ਕਹਿ ਰਹੀ ਹੈ ਇੱਕ ਦੋ ਮੱਝਾਂ ਸਾਡੀਆਂ ਚਾਰ ਪੰਜ ਲੱਖ ਤੋਂ ਉੱਪਰ ਸੀਗੀ। ਚੰਗੀਆਂ ਮਤਲਬ ਨਸਲ ਦੀਆਂ ਮੱਝਾਂ ਸੀਗੀਆਂ ਜਿਹੜੀਆਂ ਇਸ ਦੁਨੀਆ ਨੂੰ ਛੱਡ ਕੇ ਚਲੇ ਗਈਆਂ ਤੇ ਬਹੁਤ ਬੁਰੀ ਤਰ੍ਹਾਂ ਉਹਨਾਂ ਦੀ ਮੌਤ ਹੋਈ ਹੈ। ਡਾਕਟਰਾਂ ਨੇ ਕੋਸ਼ਿਸ਼ ਕੀਤੀ ਹੈ ਪਰ ਕੋਈ ਹੱਲ ਨਹੀਂ ਨਿਕਲਿਆ। ਸੋ ਅਸੀਂ ਆਪਣੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ ਕਿ ਇਸ ਪਰਿਵਾਰ ਦੀ ਅਸੀਂ ਬਾਂਹ ਫੜਨੀ ਹੈ। ਯਾਰ ਛੱਡੀਏ ਆਪਾਂ ਕਦੀ ਸਮਾਗਮ ਛੋਟੇ ਕਰ ਲਈਏ, ਬਹੁਤ ਵੱਡੇ ਸਮਾਗਮ ਅਸੀਂ ਕਰਦੇ ਹਾਂ, ਬਹੁਤ ਲੰਗਰ ਲਾਉਣੇ ਆ ਸੜਕਾਂ 'ਤੇ, ਤਾਂ ਇੱਕ ਵਾਰੀ ਇਸ ਕਿਸਾਨ ਦੀ ਬਾਂਹ ਫੜ ਕੇ ਦੱਸ ਦਈਏ ਵੀ ਸਾਡਾ ਜਿਹੜਾ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰੂਆਂ ਦੇ ਨਾਂ 'ਤੇ ਸਾਡਾ ਪੰਜਾਬ ਵਸਦਾ ਹੈ, ਤੇ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜੀਏ। ਸਧਾਰਨ ਪਰਿਵਾਰ ਹੈ। ਸੋ ਆਓ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਵੀਡੀਓ ਨੂੰ ਸ਼ੇਅਰ ਕਰਕੇ ਸੰਗਤਾਂ ਤੱਕ ਜ਼ਰੂਰ ਪਹੁੰਚਾ ਦਿਓ। ਜੇ ਮਦਦ ਨਹੀਂ ਕਰ ਸਕਦੇ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।